ਜੀ ਸਰਪੰਚ ਸਾਹਿਬ ਜੀ, ਪਹਿਲਾਂ ਤਾਂ ਵਧਾਈ ਹੋਵੇ ਤੁਹਾਨੂੰ ਜੀ ਜਿੱਤ ਦੀ। ਤਾਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਇਲੈਕਸ਼ਨ ਰਿਹਾ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ ਇਲੈਕਸ਼ਨ ਹੋਇਆ ਜੀ। ਦੋਨਾਂ ਧਿਰਾਂ ਦੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਕਰਾਇਆ ਗਿਆ ਜੀ। ਔਰ ਪ੍ਰਸ਼ਾਸਨ ਦਾ ਵੀ ਧੰਨਵਾਦ ਜੀ, ਜਿਨ੍ਹਾਂ ਨੇ ਪੂਰੀ ਸਖਤ ਡਿਊਟੀ ਨਿਭਾਈ ਔਰ ਵੋਟਰਾਂ ਨੇ ਵੀ ਬਹੁਤ ਹੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਕਰਵਾਇਆ ਜੀ।
ਕਿੰਨੇ ਪਰਸੈਂਟ ਵੋਟ ਜਿਹੜੀ ਪੋਲ ਹੋਈ ਸੀ?
ਇਹ 85% ਲਗਭਗ ਪੋਲ ਹੋਈ ਸੀ। ਹਾਂਜੀ।
ਜੀ।
ਕਿੰਨੀ ਵੋਟ ਪਈ ਹੈ
ਤੁਹਾਨੂੰ ਕਿੰਨੀ ਵੋਟ ਪਈ?
1467।
ਜੀ, ਕਿੰਨੀਆਂ ਵੋਟਾਂ ਤੋਂ ਜਿੱਤ ਹੋਈ ਹੈ?
167 ਵੋਟ।
ਜੀ, ਤਾਂ ਅੱਜ ਵਿਧਾਇਕ ਸਾਹਿਬ ਕੋਲ ਪਹੁੰਚੇ ਹੋ ਤਾਂ ਕੀ ਉਮੀਦ ਕਰਦੇ ਹੋ, ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੋਣਾ ਚਾਹੀਦਾ ਹੈ, ਪਿੰਡ ਦੇ ਕਿਹੜੇ ਕੰਮ ਨੇ ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਕਰੋਗੇ?
ਜਿਵੇਂ ਕਿ ਕੋਈ ਖਾਲੀਆਂ ਨਾਲੀਆਂ ਦੇ ਕੋਈ ਪੈਂਡਿੰਗ 'ਚ ਕੰਮ ਪਏ ਆ, ਜਿਵੇਂ ਕਿ ਇੱਕ ਤਾਂ ਨਸ਼ਾ ਮੁਕਤ ਇੱਕ ਦਾ ਪਿੰਡ ਕਰਾਉਣਾ ਆ ਔਰ ਨਾਲ ਨਾਲ ਲਾਇਬ੍ਰੇਰੀ ਕੋਈ ਡਿਵੈਲਪਮੈਂਟ ਕਰਾਂਗੇ। ਤੇ ਹੁਣ ਇਹ ਇਹਨਾਂ ਕੋਲ ਆਏ, ਉਮੀਦ ਲੈ ਕੇ ਆਏ ਹਾਂ, ਜਿਵੇਂ ਕਿ ਰਲ ਮਿਲ ਕੇ ਹੀ ਹੋਣਾ ਕੰਮ ਇਹਨਾਂ ਨਾਲ ਤਾਂ ਨਾ ਜੀ।
ਜੀ।
ਤੇ ਹੋਰ ਵੀ ਬਹੁਤ ਨੂੰ ਪਿੰਡ ਨੂੰ ਅੱਗੇ ਲੈ ਕੇ ਜਾਵਾਂਗੇ।
ਤਾਂ ਪੰਚਾਇਤ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਜਿੱਤੇ ਨੇ, ਉਹ ਸਾਰੇ ਤੁਹਾਡੇ ਨਾਲ ਨੇ?
ਹਾਂਜੀ, ਹਾਂਜੀ, ਬਿਲਕੁਲ ਜੀ।
ਜੀ, ਤਾਂ ਪਿੰਡ ਵਾਸੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਪਿੰਡ ਵਾਲਿਆਂ ਨੂੰ ਸੰਦੇਸ਼ ਆਹੀ ਦੇਣਾ ਚਾਹੁੰਦੇ ਆ ਕਿ ਕਿਉਂਕਿ ਇਲੈਕਸ਼ਨਾਂ ਤਾਂ ਹਰ 5 ਸਾਲ ਬਾਅਦ ਆਉਂਦੀਆਂ ਹੀ ਜਾਂਦੀਆਂ ਰਹਿੰਦੀਆਂ ਨੇ, ਕਿਉਂਕਿ ਪਿੰਡਾਂ ਵਿੱਚ ਬਣੀ ਸਾਂਝ ਭਾਈਚਾਰਾ ਉਹ ਖਤਮ ਨਹੀਂ ਕਰਨਾ ਚਾਹੀਦਾ ਜੀ। ਹਾਂਜੀ।
ਜੀ।
ਧੰਨਵਾਦ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਨਵੀਂ ਬਣੀ ਪੰਚਾਇਤ ਮੂੰਹ ਮਿੱਠਾ ਕਰਾਉਣ ਆਈ ਹੈ?
ਅੱਜ ਜੋ ਸਾਡੇ ਦੋ ਪਿੰਡਾਂ ਦਾ ਇਲੈਕਸ਼ਨ ਹੈ ਪੰਚਾਇਤਾਂ ਦਾ, ਹਲਕਾ ਫਾਜ਼ਿਲਕਾ ਦੇ ਵਿੱਚ ਜਿਹੜੇ ਦੋ ਪਿੰਡ ਆਉਂਦੇ ਨੇ, ਇੱਕ ਤਾਂ ਪਿੰਡ ਲਾਧੂਕਾ ਔਰ ਦੂਸਰਾ ਚੜਿੱਕੀ, ਜੋ ਕਿ ਵਾਰਡਬੰਦੀ ਇਹਨਾਂ ਪਿੰਡਾਂ ਦੀ ਨਹੀਂ ਹੋ ਸਕੀ ਸੀ ਔਰ ਇਸ ਕਰਕੇ ਇਹਨਾਂ ਪਿੰਡਾਂ ਦਾ ਇਲੈਕਸ਼ਨ ਹੈ ਜਿਹੜਾ ਲੇਟ ਹੋ ਗਿਆ ਸੀ, ਜਿਸ ਦਾ ਕੱਲ੍ਹ ਇਲੈਕਸ਼ਨ ਦਾ ਕੰਮ ਪੂਰਾ ਹੋਇਆ ਹੈ ਔਰ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਇਹ ਜਿਹੜਾ ਇਲੈਕਸ਼ਨ ਨੇਪਰੇ ਚੜ੍ਹਿਆ ਹੈ। ਇਸ ਲਈ ਮੈਂ ਦੋਨਾਂ ਪਿੰਡਾਂ ਦੇ ਜਿਹੜੇ ਲੋਕ ਨੇ, ਵੋਟਰ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਉਸ ਤੋਂ ਬਾਅਦ ਪਿੰਡ ਲਾਧੂਕਾ ਦੇ ਸਰਪੰਚ ਸਾਡੇ ਵੀਰ ਜਰਨੈਲ ਸਿੰਘ ਜੀ, ਇਹ ਜਿੱਤ ਕੇ ਆਏ ਨੇ। ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ ਹੈ, ਇਹਨਾਂ ਨੂੰ ਮਾਣ ਦਿੱਤਾ ਹੈ, ਇਹਨਾਂ ਨੂੰ ਸਤਿਕਾਰ ਦਿੱਤਾ ਹੈ, ਪਿੰਡ ਦਾ ਸਰਪੰਚ ਬਣਾਇਆ ਹੈ। ਜਿੰਨੇ ਵੀ ਮੈਂਬਰ ਸਾਹਿਬਾਨ ਸਰਪੰਚ ਬਣੇ ਨੇ ਔਰ ਜੋ ਜੋ ਵੀ ਇਲੈਕਸ਼ਨ ਲੜੇ, ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਖਾਸ ਤੌਰ ਤੇ ਸਾਡੇ ਜਰਨੈਲ ਸਿੰਘ ਜੀ, ਜਿਨ੍ਹਾਂ ਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਇਹਨਾਂ ਨੂੰ ਵਧਾਈ, ਇਹਨਾਂ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਉਹਨਾਂ ਨੂੰ ਵਧਾਈ। ਔਰ ਜਿਹੜੇ ਚੋਣ ਲੜੇ ਵੀ ਨੇ, ਚਲੋ ਜਿੱਤਣਾ ਤੇ ਇੱਕ ਨੇ ਹੁੰਦੇ, ਜਿਹੜੇ ਨਹੀਂ ਵੀ ਜਿੱਤ ਸਕੇ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਬਿਲਕੁਲ ਸ਼ਾਂਤਮਈ ਤਰੀਕੇ ਦਾ ਜਿਹੜਾ ਇਲੈਕਸ਼ਨ ਹੋਣ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ, ਸਾਰੇ ਲੋਕਾਂ ਨੂੰ ਵਧਾਈ ਦਿੰਦਾ। ਬੜੇ ਸ਼ਾਂਤਮਈ ਤਰੀਕੇ ਦੇ ਨਾਲ ਇਲੈਕਸ਼ਨ ਹੋਇਆ ਹੈ ਔਰ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਹੁਣ ਆਪਾਂ ਰਲ ਮਿਲ ਕੇ ਪਿੰਡ ਦਾ ਜਿਹੜਾ ਵਿਕਾਸ ਕਰਾਂਗੇ, ਇੱਕ ਚੰਗੀ ਟੀਮ ਬਣ ਕੇ ਪੱਖਪਾਤ ਤੋਂ ਉੱਪਰ ਉੱਠ ਕੇ ਆਪਾਂ ਪਿੰਡ ਦੇ ਲੋਕਾਂ ਦੇ ਜੋ ਮਸਲੇ ਨੇ, ਜੋ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕਰਾਂਗੇ ਔਰ ਪਿੰਡ ਦੇ ਵਿਕਾਸ ਦੇ ਲਈ ਜਿੰਨੀ ਵੀ ਗ੍ਰਾਂਟ ਚਾਹੀਦੀ ਹੈ, ਉਹ ਸਾਰਾ ਅਸੀਂ ਸਰਵੇ ਕਰਵਾ ਲਾਂਗੇ। ਜਿਵੇਂ ਵੀ ਪੰਚਾਇਤ, ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਜਿਵੇਂ ਲੋਕ ਕਹਿਣਗੇ, ਉਸੇ ਤਰੀਕੇ ਨਾਲ ਅਸੀਂ ਪਿੰਡ ਦਾ ਵਿਕਾਸ ਕਰਵਾਵਾਂਗੇ।
ਕੋਈ ਮੈਂਬਰ ਪੰਚਾਇਤ ਸਰਬਸੰਮਤੀ ਨਾਲ ਵੀ ਚੁਣੇ ਗਏ ਨੇ?
ਹਾਂ, ਇੱਕ ਮੈਂਬਰ ਪੰਚਾਇਤ ਜਿਹੜੇ ਦੋ ਨੇ ਪਿੰਡ ਲਾਧੂਕਾ ਦੇ, ਉਹ ਸਰਬਸੰਮਤੀ ਨਾਲ ਚੁਣੇ ਗਏ ਨੇ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਜਿਹੜਾ ਬੜਾ ਲੋਕਾਂ ਨੇ ਜਿਹੜਾ ਉੱਥੇ ਸਰਬਸੰਮਤੀ ਕੀਤੀ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਔਰ ਅੱਜ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਆਏ ਨੇ, ਤਾਂ ਮੈਂ ਇਹਨਾਂ ਦਾ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ ਔਰ ਫੇਰ ਸਾਰਿਆਂ ਨੂੰ ਮੈਂ ਵਧਾਈ ਦਿੰਦਾ।